ਚੋਣ ਕਮਿਸ਼ਨ ਨੇ ਸੱਤ ਸੂਬਿਆਂ ਦੀਆਂ ਤੇਰਾਂ ਵਿਧਾਨ ਸਭਾ ਸੀਟਾਂ ਤੇ ਜਿਹੜਾ ਜਿਮਨੀ ਚੋਣਾਂ ਕਰਨ ਦਾ ਕੀਤਾ ਐਲਾਨ। ਤੁਹਾਨੂੰ ਦੱਸ ਦਈਏ ਕਿ ਭਾਰਤੀ ਚੋਣ ਕਮਿਸ਼ਨ ਨੇ ਬਿਹਾਰ, ਪੱਛਮੀ ਬੰਗਾਲ, ਤਾਮਿਲਨਾਡੂ, ਮੱਧ ਪ੍ਰਦੇਸ਼, ਉੱਤਰਾਖੰਡ, ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਸਮੇਤ ਜਿਹੜੇ ਤੇਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਖਾਲੀ ਅਸਾਮੀਆਂ ਨੂੰ ਭਰਨ ਦੇ ਲਈ ਉਪ ਜਿਹੜੀਆਂ ਚੋਣਾਂ, ਯਾਨੀ ਕਿ ਜਿਹੜੀਆਂ ਜਿਮਨੀ ਚੋਣਾਂ ਨੇ, ਉਹ ਕਰਵਾਉਣ ਦਾ ਫੈਸਲਾ ਕੀਤਾ ਹੈ। ਦਸ ਜੁਲਾਈ ਨੂੰ ਜਿਹੜੀਆਂ ਉਹ ਵੋਟਾਂ ਪੈਣਗੀਆਂ ਅਤੇ ਤੇਰਾਂ ਜੁਲਾਈ ਨੂੰ ਜਿਹੜੀ ਵੋਟਾਂ ਦੀ ਆ ਉਹ ਗਿਣਤੀ ਹੋਵੇਗੀ। ਭਾਰਤੀ ਚੋਣ ਕਮਿਸ਼ਨ ਨੇ ਚੋਣਾਂ ਨੂੰ ਲੈ ਕੇ ਇਹ ਜਿਹੜਾ ਉਹ ਐਲਾਨ ਕੀਤਾ ਹੈ। ਦਸ ਜੁਲਾਈ ਨੂੰ ਬਿਹਾਰ ਦੀ ਇੱਕ ਸੀਟ ਤੇ, ਬੰਗਾਲ ਦੀ ਚਾਰ, ਤਾਮਿਲਨਾਡੂ ਇੱਕ, ਮੱਧ ਪ੍ਰਦੇਸ਼ ਇੱਕ, ਉੱਤਰਾਖੰਡ ਦੋ, ਪੰਜਾਬ ਦੀ ਇੱਕ ਅਤੇ ਹਿਮਾਚਲ ਦੀ ਤਿੰਨ ਜਿਹੜੀਆਂ ਸੀਟਾਂ ਨੇ, ਉਹਨਾਂ ਤੇ VOTING ਜਿਹੜੀ ਆ ਉਹ ਹੋਵੇਗੀ। ਚੋਣ ਕਮਿਸ਼ਨ ਮੁਤਾਬਿਕ ਜਿਹੜੀਆਂ ਇਹਨਾਂ ਸੀਟਾਂ ਤੇ ਨੋਟੀਫਿਕੇਸ਼ਨ ਚੌਦਾਂ ਜੂਨ ਨੂੰ ਜਾਰੀ ਜਿਹੜਾ ਉਹ ਕੀਤਾ ਜਾਵੇਗਾ ਤੇ ਨਾਮਜ਼ਦਗੀ ਦੀ ਜਿਹੜੀ ਆਖਰੀ ਤਰੀਕ ਹੈ ਉਹ ਇੱਕੀ ਜੂਨ ਨੂੰ ਹੋਵੇਗੀ। ਨਾਮਜ਼ਦਗੀਆਂ ਦੀ ਪੜਤਾਲ ਚੌਵੀ ਜੂਨ ਨੂੰ ਹੋਵੇਗੀ। ਨਾਮਜ਼ਦਗੀਆਂ ਜਿਹੜੀਆਂ ਵਾਪਸ ਲੈਣ ਦੀ ਆਖਰੀ ਤਰੀਕ ਆ ਉਹ ਛੱਬੀ ਜੂਨ ਰੱਖੀ ਗਈ ਆ। ਤੇ ਦੇਸ਼ ਦੇ ਵਿੱਚ ਹਾਲ ਹੀ ਵਿੱਚ ਸੱਤ ਪੜਾਵਾਂ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸਨ, ਚੋਣਾਂ ਦੇ ਜਿਹੜੇ ਨਤੀਜੇ ਆ ਉਹ ਚਾਰ ਜੂਨ ਨੂੰ ਆਏ। ਇਹਨਾਂ ਚੋਣਾਂ ਦੇ ਵਿੱਚ ਭਾਜਪਾ ਦੀ ਅਗਵਾਈ ਵਾਲੀ ਐਨ ਡੀ ਏ ਨੂੰ ਪੂਰਨ ਬਹੁਮਤ ਮਿਲਿਆ ਅਤੇ ਭਾਜਪਾ ਨੂੰ ਦੋ ਸੌ ਚਾਲੀ ਸੀਟਾਂ ਮਿਲੀਆਂ, ਉੱਥੇ ਹੀ ਐਨ ਡੀ ਏ ਨੂੰ ਦੋ ਸੌ ਤਰਾਨਵੇਂ ਹਾਸਲ ਕੀਤੀਆਂ ਸਨ ਤੇ ਜਦਕਿ ਇੰਡੀਆ ਗੱਠਜੋੜ ਨੂੰ ਦੋ ਸੌ ਚੌਂਤੀ ਸੀਟਾਂ ਮਿਲੀਆਂ ਹਨ।